ਜੇਲ੍ਹਾਂ ਭਰੀਆਂ ਪਈਆਂ, ਜਿੰਨੀ ਇਹਨਾਂ 'ਚ ਕਪੈਸਿਟੀ ਆ ਉਹ ਤੋਂ ਵੱਧ ਲੋਕ ਜਿਹੜੇ ਆ ਜੇਲ੍ਹਾਂ ਦੇ ਵਿੱਚ ਨੇ। ਜੇ ਅਸਲੀ ਜੇ ਜੇਲ੍ਹਾਂ ਦਾ ਲਾਈਏ ਤੇ ਜੇਲ੍ਹਾਂ ਇੱਕ ਸੁਧਾਰ ਘਰ ਨੇ, ਪਰ ਇਸ ਵੇਲੇ ਜਿਹੜੀਆਂ ਜੇਲ੍ਹਾਂ ਆ ਉਹ ਕ੍ਰਾਈਮ ਦਾ ਅੱਡਾ ਬਣ ਚੁੱਕਿਆ। ਜੇਲ੍ਹਾਂ ਦੇ ਵਿੱਚ ਬਹਿ ਬਹਿ ਕੇ ਪਲੈਨਿੰਗਸ ਹੁੰਦੀਆਂ। ਜਿਹੜੇ ਪੁਲਿਸ ਆ, ਜਾਇਜ਼ ਨਜਾਇਜ਼ ਦੋਵੇਂ ਕਹਿ ਸਕਦੇ ਆ, ਪਰਚੇ ਦਰਜ ਕਰਦੀ ਆ। ਜੇ ਕੋਈ ਇੱਕ ਚੋਰੀ ਦੇ ਕੇਸ ਜਾਂ ਕੋਈ ਛੋਟੇ ਮੋਟੇ ਕ੍ਰਾਈਮ ਦੇ ਵਿੱਚ ਪੁਲਿਸ ਫੜਦੀ ਆ ਤੇ ਬਾਅਦ 'ਚ ਉਹਦੀ ਹਿਸਟਰੀ ਸ਼ੀਟ ਖੋਲ੍ਹ ਕੇ ਉਹਦਾ ਕਲੰਦਰਾ ਬਣਾ ਦਿੰਦੀ ਆ, ਉਹਨੂੰ ਫੇਰ ਜੇਲ੍ਹੇ ਭੇਜ ਦਿੰਦੀ ਆ, ਪਰ ਕ੍ਰਾਈਮ ਜਿਹੜਾ ਵਾ ਫੇਰ ਹੋਈ ਜਾਂਦਾ। ਵੀ ਕਿਉਂ ਨਾ ਆਪਾਂ ਇੱਕ ਉਪਰਾਲਾ ਕਰੀਏ ਵੀ ਉਹਨਾਂ ਵਾਸਤੇ ਜਿਹੜੇ ਗਰੀਬ ਨਹੀਂ ਕੁਛ ਕਰ ਸਕਦੇ, ਮਤਲਬ ਵਕੀਲ ਬਾਹਰੋਂ ਨਹੀਂ ਕਰ ਸਕਦੇ, ਉਹਨਾਂ ਵਾਸਤੇ ਅਸੀਂ ਇਹਨਾਂ ਦੀ ਡਿਊਟੀ ਲਾਈ ਹੈ ਵੀ ਤੁਸੀਂ ਉਹਨਾਂ ਦੀਆਂ ਜ਼ਮਾਨਤਾਂ ਜਿਹੜੀਆਂ ਉਹ ਫ੍ਰੀ ਕਰਾਓ।
ਮੇਰਾ ਉਪਰਾਲਾ ਇਹ ਰਹੂਗਾ, ਡਿਊਟੀ ਮੇਰੀ ਇਹ ਰਹੂਗੀ ਕਿ ਮੈਂ ਉਹਨਾਂ ਗਰੀਬ ਲੋਕਾਂ ਦੀ ਸਹਾਇਤਾ ਕਰਾਂ ਕਿ ਜਿਹੜੇ ਕਿ ਆਪਣੇ ਜ਼ਮਾਨਤ ਜਿਹੜੀ ਹੈਗੀ ਹੈ ਕਰਾ ਨਹੀਂ ਸਕਦੇ। ਬਥੇਰੇ ਉਪਰਾਲੇ ਵਿਚਾਰੇ ਕਰਦੇ ਅੰਦਰ ਬੈਠੇ, ਫ੍ਰੀ ਲੀਗਲ ਸਰਵਿਸ ਅਥਾਰਟੀ ਜਿਹੜੇ ਹੈਗੇ ਉੱਥੇ ਤੱਕ ਪਹੁੰਚ ਹੀ ਨਹੀਂ ਕਰ ਪਾਉਂਦੇ ਹੈਗੇ ਅਤੇ ਬਾਅਦ ਵਿੱਚ ਉਹਨਾਂ ਨੂੰ ਜਿਹੜਾ ਹੈਗਾ ਵਾ ਲੰਮੇ ਸਮੇਂ ਤੱਕ ਜਿਹੜੀ ਹੈਗੀ ਜੁਡੀਸ਼ੀਅਲ ਕਸਟਡੀ ਕੱਟਣੀ ਪੈਂਦੀ ਹੈ। ਅਸੀਂ ਆਪਣੇ ਸੰਸਥਾ ਰਾਹੀਂ ਉਹ ਜਿਹੜੇ ਹੈਗੇ ਗਰੀਬ ਘਰ ਦੇ ਮੁੰਡੇ ਹੈਗੇ ਨੇ, ਜੇਲ੍ਹਾਂ ਅੰਦਰ ਬੈਠੇ ਹੈਗੇ ਆ, ਉਹਨਾਂ ਦੀ ਅਸੀਂ ਮਦਦ ਕਰਾਂਗੇ। ਬਿਨਾਂ ਕਿਸੇ ਖਰਚੇ ਤੋਂ ਉਹਨਾਂ ਦੀ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਜਿਹੜਾ ਹੈਗਾ ਵਾ ਬੇਲ ਐਪਲੀਕੇਸ਼ਨ ਜਿਹੜਾ ਹੈਗਾ ਦਾਇਰ ਕਰਾਂਗੇ ਅਤੇ ਮਾਨਯੋਗ ਅਦਾਲਤ ਵੱਲੋਂ ਉਹਨਾਂ ਤੋਂ ਹੁਕਮ ਲੈ ਕੇ, ਉਹਨਾਂ ਦੇ ਆਰਡਰ ਲੈ ਕੇ ਉਹਨਾਂ ਨੂੰ ਜਿਹੜਾ ਹੈਗਾ ਜੇਲ੍ਹਾਂ 'ਚੋਂ ਅਸੀਂ ਬਾਹਰ ਕਢਾਵਾਂਗੇ। ਅਸੀਂ ਇੱਕ ਸੰਸਥਾ ਜਿਹੜੀ ਸਾਡੀ ਹੈਗੀ ਆ, ਉਹਦੇ ਵੱਲੋਂ ਜਿਹੜਾ ਹੈਗਾ ਉਹਨਾਂ ਦੀ ਮਦਦ ਹੋ ਸਕੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਹਿਊਮਨ ਰਾਈਟਸ ਬੁਲੇਟਿਨ, ਮੈਂ ਹਾਂ ਅਜੇ ਤੇ ਅੱਜ ਅਸੀਂ ਗੱਲਬਾਤ ਕਰਦੇ ਹੈਗੇ ਹਾਂ ਜਿਹੜੇ ਲੋਕ ਜੁਡੀਸ਼ਲੀ ਤੌਰ ਦੇ ਉੱਤੇ ਜੇਲ੍ਹਾਂ 'ਚ ਬੰਦ ਨੇ ਔਰ ਉਹਨਾਂ ਦੇ ਉੱਤੇ ਕੋਈ ਨਾ ਕੋਈ ਕੇਸ ਚੱਲ ਰਿਹਾ ਹੈਗਾ, ਲੇਕਿਨ ਗਰੀਬ ਹੋਣ ਦੇ ਕਰਕੇ ਜ਼ਮਾਨਤਾਂ ਨਹੀਂ ਲਾ ਪਾਉਂਦੇ ਨੇ। ਇਸ ਤਰ੍ਹਾਂ ਇੱਕ ਬਹੁਤ ਵੱਡਾ ਉਪਰਾਲਾ ਇੱਕ NGO ਕਰਨ ਜਾ ਰਹੀ ਹੈ, ਯੂਨੀਵਰਸਲ ਹਿਊਮਨ ਰਾਈਟਸ ਆਰਗੇਨਾਈਜੇਸ਼ਨ। ਮੇਰੇ ਨਾਲ ਮੌਜੂਦ ਨੇ ਸਤਨਾਮ ਸਿੰਘ ਧਾਲੀਵਾਲ ਜੀ ਤੇ ਉਹਨਾਂ ਦੇ ਜਿਹੜੇ ਲੀਗਲ ਐਡਵਾਈਜ਼ਰ ਨੇ ਪਰਮਿੰਦਰ ਸਿੰਘ ਕੁੱਕੀ ਜੀ। ਗੱਲ ਕਰਦੇ ਹਾਂ ਵੀ ਜਿਹੜਾ ਮਾਮਲਾ ਹੁੰਦਾ ਹੈ, ਕਈ ਵਾਰੀ ਇਸ ਤਰ੍ਹਾਂ ਦੇ ਕੇਸ ਹੋ ਜਾਂਦੇ ਨੇ ਵੀ ਜਿਹੜੇ ਨਿਰਦੋਸ਼ ਲੋਕ ਹੁੰਦੇ ਨੇ ਉਹ ਵੀ ਅੜਿੱਕੇ ਹੋ ਜਾਂਦੇ ਨੇ, ਪਰਚੇ ਦਰਜ ਹੋ ਜਾਂਦੇ ਨੇ, ਲੇਕਿਨ ਕਈ ਵਾਰੀ ਗਰੀਬ ਹੋਣ ਕਰਕੇ ਉਹ ਜ਼ਮਾਨਤਾਂ ਨਹੀਂ ਲਾ ਪਾਉਂਦੇ ਜਾਂ ਉਹਨਾਂ ਨੂੰ ਪੂਰੀ ਜਾਣਕਾਰੀ ਨਹੀਂ ਹੁੰਦੀ ਹੈਗੀ ਹੈ। ਸਤਨਾਮ ਜੀ, ਤੁਹਾਡਾ ਸਵਾਗਤ ਹੈ ਚੈਨਲ ਦੇ ਵਿੱਚ। ਗੱਲ ਕਰਦੇ ਹਾਂ ਵੀ ਜਿਹੜੇ ਇਸ ਤਰ੍ਹਾਂ ਦੇ ਕੇਸ ਹੁੰਦੇ ਨੇ ਉਹਨਾਂ ਨੂੰ ਕਿਸ ਤਰ੍ਹਾਂ ਹੱਲ ਕੀਤਾ ਜਾ ਸਕਦਾ ਹੈਗਾ?
ਐਕਚੁਅਲੀ ਜੇਲ੍ਹਾਂ ਭਰੀਆਂ ਪਈਆਂ, ਜਿੰਨੀ ਇਹਨਾਂ 'ਚ ਕਪੈਸਿਟੀ ਆ ਉਹ ਤੋਂ ਵੱਧ ਲੋਕ ਜਿਹੜੇ ਆ ਜੇਲ੍ਹਾਂ ਦੇ ਵਿੱਚ ਨੇ। ਅਸਲੀ ਜੇ ਜੇਲ੍ਹਾਂ ਦਾ ਲਾਈਏ ਤੇ ਜੇਲ੍ਹਾਂ ਇੱਕ ਸੁਧਾਰ ਘਰ ਨੇ, ਪਰ ਇਸ ਵੇਲੇ ਜਿਹੜੀਆਂ ਜੇਲ੍ਹਾਂ ਆ ਉਹ ਕ੍ਰਾਈਮ ਦਾ ਅੱਡਾ ਬਣ ਚੁੱਕਿਆ। ਜੇਲ੍ਹਾਂ ਦੇ ਵਿੱਚ ਬਹਿ ਬਹਿ ਕੇ ਪਲੈਨਿੰਗਸ ਹੁੰਦੀਆਂ, ਕਿਉਂਕਿ ਜੇਲ੍ਹ ਪ੍ਰਸ਼ਾਸਨ ਜਿਹੜਾ ਆ ਉਹ ਆਪਣੀ ਜ਼ਿੰਮੇਵਾਰੀ ਪੂਰੀ ਚੰਗੀ ਤਰ੍ਹਾਂ ਨਹੀਂ ਨਿਭਾ ਰਿਹਾ।
ਹੁਣ ਦੂਸਰੇ ਪਾਸੇ ਆਪਾਂ ਦੇਖੀਏ, ਜਿਹੜੀ ਪੁਲਿਸ ਆ, ਪੁਲਿਸ ਜਾਇਜ਼ ਨਜਾਇਜ਼ ਦੋਵੇਂ ਕਹਿ ਸਕਦੇ ਹਾਂ ਪਰਚੇ ਦਰਜ ਕਰਦੀ ਆ। ਜੇ ਕੋਈ ਇੱਕ ਚੋਰੀ ਦੇ ਕੇਸ ਜਾਂ ਕੋਈ ਛੋਟੇ ਮੋਟੇ ਕ੍ਰਾਈਮ ਦੇ ਵਿੱਚ ਪੁਲਿਸ ਫੜਦੀ ਆ ਤੇ ਬਾਅਦ 'ਚ ਉਹਦੀ ਹਿਸਟਰੀ ਸ਼ੀਟ ਖੋਲ੍ਹ ਕੇ ਉਹਦਾ ਕਲੰਦਰਾ ਬਣਾ ਦਿੰਦੀ ਆ, ਉਹਨੂੰ ਫਿਰ ਜੇਲ੍ਹੇ ਭੇਜ ਦਿੰਦੀ ਆ। ਕ੍ਰਾਈਮ ਜਿਹੜਾ ਵਾ ਫਿਰ ਹੋਈ ਜਾਂਦਾ। ਜਾਂ ਤਾਂ ਹੋਵੇ ਵੀ ਉਹ ਪੁਰਾਣੇ ਬੰਦੇ ਜਿਹੜੇ ਆ ਵੀ ਉਹਨਾਂ ਨੂੰ ਜੇਲ੍ਹੇ ਭੇਜਤਾ ਤੇ ਕ੍ਰਾਈਮ ਰੁਕ ਜੇ, ਕ੍ਰਾਈਮ ਰੁਕਦਾ ਨਹੀਂ। ਜਿਹੜੀਆਂ ਖੋਹਾਂ, ਲੁੱਟਾਂ ਖੋਹਾਂ, ਤੁਸੀਂ ਦੇਖਿਆ ਕਿਸੇ ਦੀਆਂ ਕੋਈ ਵਾਲੀਆਂ ਲਾਹ ਲਈਆਂ, ਕਿਸੇ ਦਾ ਕੁਛ ਹੋ ਗਿਆ, ਕਿਸੇ ਕੋਲ ਕੁਛ ਖੋਹ ਕੇ ਲੈ ਗਏ, ਉਹ ਚੱਲਦਾ ਰਹਿੰਦਾ। ਪੁਲਿਸ ਉੱਧਰ ਨੂੰ ਨਹੀਂ ਜਾਂਦੀ, ਪੁਲਿਸ ਉਹਨਾਂ ਨੂੰ ਦੁਬਾਰਾ। ਹੁਣ ਇਸ ਕਰਕੇ ਅਸੀਂ ਸੋਚਿਆ, ਕਿਉਂਕਿ ਜਦੋਂ ਪੁਲਿਸ ਉਹਨਾਂ ਨੂੰ ਜੁਡੀਸ਼ੀਅਲ ਕਸਟਡੀ 'ਚ ਭੇਜਦੀ ਹੈ ਤੇ ਉਹਨਾਂ ਦੀ ਵੀਡੀਓ ਕਾਨਫਰੰਸਿੰਗ ਹੁੰਦੀ ਹੈ ਤੇ ਉਹਨਾਂ ਨੂੰ ਲੀਗਲ ਏਡ ਲੈਣ ਵਾਸਤੇ ਪ੍ਰੋਬਲਮ ਆਉਂਦੀ ਹੈ। ਉਹਦੇ ਬਾਰੇ ਅਸੀਂ ਸੋਚਿਆ ਸੀ, ਸਾਡੇ advocate ਆ Parminder Singh kuki, ਜਿਹੜੇ ਇੱਥੇ ਡਿਸਟ੍ਰਿਕਟ ਕੋਰਟ ਦੇ ਵਿੱਚ ਪ੍ਰੈਕਟਿਸ ਕਰਦੇ ਆ, ਅਸੀਂ ਸਲਾਹ ਕਰੀ, ਸਾਡੀ ਕੋਲ ਸੰਸਥਾ ਦੇ ਲੀਗਲ ਐਡਵਾਈਜ਼ਰ ਆ, ਵੀ ਕਿਉਂ ਨਾ ਆਪਾਂ ਇੱਕ ਉਪਰਾਲਾ ਕਰੀਏ ਵੀ ਉਹਨਾਂ ਵਾਸਤੇ ਜਿਹੜੇ ਗਰੀਬ ਵੀ ਜਿਹੜੇ ਨਹੀਂ ਕੁਛ ਕਰ ਸਕਦੇ, ਮਤਲਬ ਵਕੀਲ ਬਾਹਰੋਂ ਨਹੀਂ ਕਰ ਸਕਦੇ, ਉਹਨਾਂ ਵਾਸਤੇ ਅਸੀਂ ਇਹਨਾਂ ਦੀ ਡਿਊਟੀ ਲਾਈ ਹੈ ਵੀ ਤੁਸੀਂ ਉਹਨਾਂ ਦੀਆਂ ਜ਼ਮਾਨਤਾਂ ਜਿਹੜੀਆਂ ਉਹ ਫ੍ਰੀ ਕਰਾਓ।
ਤੇ ਇਹ ਕੁੱਕੀ ਸਾਹਿਬ, ਜਿਹੜਾ ਉਪਰਾਲਾ NGO ਵੱਲੋਂ ਕੀਤਾ ਜਾ ਰਿਹਾ ਹੈਗਾ, ਤੁਹਾਡਾ ਯੋਗਦਾਨ ਬਹੁਤ ਵੱਡਾ ਰਹੇਗਾ ਉਹਦੇ ਵਿੱਚ। ਕਿਸ ਤਰ੍ਹਾਂ ਦੇ ਕੇਸ ਜਿਹੜੇ ਹੋਣਗੇ ਜਿਹੜੇ ਤੁਸੀਂ ਹੈਂਡਲ ਕਰੋਗੇ, ਉਹਨਾਂ ਨੂੰ ਟੇਕ ਓਵਰ ਕਰੋਗੇ, ਜਿਹੜੇ ਕੇਸ ਹੈਗੇ ਉਹ ਜਿਹੜੇ ਦਰਸ਼ਕ ਤੁਹਾਨੂੰ ਦੇਖ ਰਹੇ ਨੇ ਉਹਦੇ ਬਾਰੇ ਜਾਣਕਾਰੀ ਦਿਓ।
ਸਾਰਿਆਂ ਤੋਂ ਪਹਿਲਾਂ ਸਭ ਨੂੰ ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ। ਤੇ ਮੈਂ advocate Parminder Singh Kuki, Human Rights Universal ਦਾ ਲੀਗਲ ਐਡਵਾਈਜ਼ਰ ਹੋਣ ਦੇ ਨਾਤੇ ਮੇਰਾ ਉਪਰਾਲਾ ਇਹ ਰਹੂਗਾ, ਡਿਊਟੀ ਮੇਰੀ ਇਹ ਰਹੂਗੀ ਕਿ ਮੈਂ ਉਹਨਾਂ ਗਰੀਬ ਲੋਕਾਂ ਦੀ ਸਹਾਇਤਾ ਕਰਾਂ ਕਿ ਜਿਹੜੇ ਕਿ ਆਪਣੇ ਜ਼ਮਾਨਤ ਜਿਹੜੀ ਹੈਗੀ ਹੈ ਕਰਾ ਨਹੀਂ ਸਕਦੇ। ਬਥੇਰੇ ਉਪਰਾਲੇ ਵਿਚਾਰੇ ਕਰਦੇ, ਅੰਦਰ ਬੈਠੇ ਫ੍ਰੀ ਲੀਗਲ ਸਰਵਿਸ ਅਥਾਰਟੀ ਜਿਹੜੇ ਹੈਗੇ ਉੱਥੇ ਤੱਕ ਪਹੁੰਚ ਹੀ ਨਹੀਂ ਕਰ ਪਾਉਂਦੇ ਹੈਗੇ ਤੇ ਬਾਅਦ ਵਿੱਚ ਉਹਨਾਂ ਨੂੰ ਜਿਹੜਾ ਹੈਗਾ ਵਾ ਲੰਮੇ ਸਮੇਂ ਤੱਕ ਜਿਹੜੀ ਹੈਗੀ ਜੁਡੀਸ਼ੀਅਲ ਕਸਟਡੀ ਕੱਟਣੀ ਪੈਂਦੀ ਹੈ। ਤੇ ਅਸੀਂ ਆਪਣੇ ਸੰਸਥਾ ਰਾਹੀਂ ਅਸੀਂ ਉਹ ਜਿਹੜੇ ਹੈਗੇ ਗਰੀਬ ਘਰ ਦੇ ਮੁੰਡੇ ਹੈਗੇ ਨੇ ਜਾਂ ਕੋਈ ਹੋਰ ਵੀ ਹੈਗਾ ਵਾ, ਜੇਲ੍ਹਾਂ ਅੰਦਰ ਬੈਠੇ ਹੈਗੇ ਆ, ਉਹਨਾਂ ਦੀ ਅਸੀਂ ਮਦਦ ਕਰਾਂਗੇ ਬਿਨਾਂ ਕਿਸੇ ਖਰਚੇ ਤੋਂ। ਉਹਨਾਂ ਦੀ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਜਿਹੜਾ ਹੈਗਾ ਵਾ ਬੇਲ ਐਪਲੀਕੇਸ਼ਨ ਜਿਹੜਾ ਹੈਗਾ ਦਾਇਰ ਕਰਾਂਗੇ ਤੇ ਮਾਨਯੋਗ ਅਦਾਲਤ ਵੱਲੋਂ ਉਹਨਾਂ ਤੋਂ ਹੁਕਮ ਲੈ ਕੇ, ਉਹਨਾਂ ਦੇ ਆਰਡਰ ਲੈ ਕੇ ਉਹਨਾਂ ਨੂੰ ਜਿਹੜਾ ਹੈਗਾ ਜੇਲ੍ਹਾਂ 'ਚੋਂ ਅਸੀਂ ਬਾਹਰ ਕਢਾਵਾਂਗੇ ਕਿ ਅਸੀਂ ਇੱਕ ਮਨੁੱਖੀ ਜਿਹੜੀ ਹੈਗੀ ਆ ਸੰਸਥਾ ਜਿਹੜੀ ਸਾਡੀ ਹੈਗੀ ਆ, ਉਹਦੇ ਵੱਲੋਂ ਜਿਹੜਾ ਹੈਗਾ ਉਹਨਾਂ ਦੀ ਮਦਦ ਹੋ ਸਕੇ ਤੇ ਜਿਹਦੇ ਕਰਕੇ ਜਿਹੜਾ ਹੈਗਾ ਵਾ ਜੇਲ੍ਹ ਸੁਪਰਡੈਂਟ ਦੇ ਉੱਤੇ ਤੇ ਪੰਜਾਬ ਸਰਕਾਰ ਦੇ ਉੱਤੇ ਬਹੁਤ ਜਿਹੜਾ ਹੈਗਾ ਉਹਨਾਂ ਦਾ ਭਾਰ ਵੀ ਹਲਕਾ ਹੋਵੇਗਾ ਤੇ ਜਿਹੜਾ ਕਿ ਆਉਣ ਜਾਣ ਦਾ ਜਿਹੜਾ ਮਤਲਬ ਜੁਡੀਸ਼ੀਅਲ ਕੋਰਟ ਦੇ ਵਿੱਚ ਆਉਣਾ ਜਾਣਾ ਹੁੰਦਾ ਵਾ, ਉਹ ਵੀ ਜਿਹੜਾ ਹੈਗਾ ਸੌਖਾ ਹੋ ਜਾਏਗਾ। ਵੈਸੇ ਤਾਂ ਸੌਖਾ ਕੀਤਾ ਹੋਇਆ ਪੰਜਾਬ ਸਰਕਾਰ ਨੇ, ਵੀਡੀਓ ਕਾਨਫਰੰਸ ਰਾਹੀਂ ਜਿਹੜੀਆਂ ਹੈਗੀਆਂ ਡੇਟਾਂ ਪੈਂਦੀਆਂ ਨੇ, ਪਰ ਜਿੱਦਾਂ ਧਾਲੀਵਾਲ ਸਾਹਿਬ ਨੇ ਦੱਸਿਆ ਕਿ ਡੇਟਾਂ ਜਿਹੜੀਆਂ ਹੈਗੀਆਂ ਵੀਡੀਓ ਕਾਨਫਰੰਸ ਨਾਲ ਹੋ ਜਾਂਦੀਆਂ ਨੇ, ਪੈ ਜਾਂਦੀਆਂ ਨੇ, ਪਰ ਜਿਹੜਾ ਹੈਗਾ ਵਾ ਜਿਹੜਾ ਅੰਦਰ ਕਸਟਡੀ ਦੇ ਵਿੱਚ ਬੈਠਾ ਵਾ, ਉਹ ਮਾਨਯੋਗ ਅਦਾਲਤ ਦੇ ਮੂਹਰੇ ਜਿਹੜੀ ਹੈਗੀ ਆਪਣੀ ਰਿਕੁਐਸਟ ਹੀ ਨਹੀਂ ਕਰ ਸਕਦਾ ਕਿ ਉਹਨੂੰ ਕਿਸ ਸਹਾਇਤਾ ਦੀ ਜ਼ਰੂਰਤ ਹੈਗੀ ਆ, ਫ੍ਰੀ ਲੀਗਲ ਸਰਵਿਸ ਦੀ ਉਹਨੂੰ ਜ਼ਰੂਰਤ ਹੈਗੀ ਆ, ਉੱਥੇ ਤੱਕ ਪਹੁੰਚ ਨਹੀਂ ਪਾਉਂਦਾ ਹੈਗਾ। ਅਤੇ ਬਹੁਤ ਕੇਸ ਮੈਂ ਇੱਦਾਂ ਦੇ ਦੇਖੇ ਹੈਗੇ ਨੇ, ਜਿਹਦੇ ਕਰਕੇ ਅਸੀਂ ਉਪਰਾਲਾ ਕੀਤਾ ਕਿ ਅਸੀਂ ਕਿਉਂ ਨਾ ਇਹ ਸਟੈਪ ਚੱਕੀਏ ਕਿ ਉਹਨਾਂ ਬੇਕਸੂਰ ਜਿਹੜੇ ਹੈਗੇ ਨੇ ਲੋਕ ਜਿਹੜੇ ਅੰਦਰ ਬੈਠੇ ਨੇ, ਪੈਸੇ ਤੋਂ ਜਿਹੜੇ ਹੈਗੇ ਬੇਆਵਾਜ਼ਾਰ ਹੈਗੇ ਨੇ, ਨਹੀਂ ਪੈਸੇ ਖਰਚ ਸਕਦੇ ਹੈਗੇ, ਅਸੀਂ ਉਹਨਾਂ ਜਿਹੜੀ ਹੈਗੀ ਆ ਲੋਕਾਂ ਦੀਆਂ ਜਿਹੜੀ ਹੈਗੀਆਂ ਜ਼ਮਾਨਤਾਂ ਫ੍ਰੀ ਆਫ ਕੋਸਟ ਜਿਹੜੇ ਲਾ ਕੇ ਸੰਸਥਾ ਵੱਲੋਂ ਅਸੀਂ ਉਹਨਾਂ ਨੂੰ ਬਾਹਰ ਕਢਾ ਸਕੀਏ ਉਹਨਾਂ ਨੂੰ।
ਕਿ ਜੀ ਇੱਕ ਸਵਾਲ ਹੈਗਾ, ਇਨੋਸੈਂਟ ਆਪਾਂ ਸ਼ਬਦ ਨੂੰ ਯੂਜ਼ ਕਰ ਰਹੇ ਹਾਂ ਵਾਰ-ਵਾਰ, ਆਪਾਂ ਨੂੰ ਕਿੱਦਾਂ ਪਤਾ ਲੱਗੇਗਾ ਵੀ ਸਾਹਮਣੇ ਵਾਲਾ ਇਨੋਸੈਂਟ ਹੀ ਹੈ ਔਰ ਉਹਦੇ 'ਤੇ ਜਿਹੜਾ ਪਰਚਾ ਦਰਜ ਹੋਇਆ, ਕੇਸ ਦਰਜ ਹੋਇਆ, ਕੋਈ ਕਿਸੇ ਤਰੀਕੇ ਦੇ ਨਾਲ ਹੋਇਆ ਸੀਗਾ, ਕਿਸ ਤਰ੍ਹਾਂ ਪਤਾ ਲੱਗੇਗਾ? ਕਿਉਂਕਿ ਕਈ ਵਾਰੀ ਚਿਹਰੇ ਇਸ ਤਰ੍ਹਾਂ ਦੇ ਹੁੰਦੇ, ਨਹੀਂ ਪਹਿਚਾਣ ਹੋ ਪਾਉਂਦੀ।
ਜੀ, ਜਦੋਂ ਦੇਖੋ ਬਾਬਾ ਸਾਹਿਬ, ਜਦੋਂ ਇੱਦਾਂ ਦੀ ਕੋਈ ਗੱਲ ਆਉਂਦੀ ਹੈ ਨਾ, ਜਦੋਂ SHO ਮੰਨ ਲਓ FIR registered ਕਰਦਾ, ਕਿਸੇ ਵੀ ਥਾਣੇ ਵੱਲੋਂ FIR registered ਹੁੰਦੀ ਆ, ਉਹ FIR ਦੇ ਵਿੱਚ ਜਿਹੜਾ ਹੈਗਾ ਪੂਰੀ ਤਰੀਕੇ ਨਾਲ ਜਿਹੜੀ ਹੈਗੀ ਕਾਰਵਾਈ ਕੀਤੀ ਜਾਂਦੀ ਹੁੰਦੀ ਹੈ, ਲਿਖਿਆ ਜਾਂਦਾ ਹੁੰਦਾ ਵਾ ਕਿ ਇਹ ਜਿਹੜਾ ਹੈਗਾ ਵਾ ਪਹਿਲਾਂ ਤਾਂ ਨਹੀਂ ਇਹਨੇ ਕੋਈ ਕ੍ਰਾਈਮ ਕੀਤਾ, ਕਿ ਇਹ ਜਿਹੜਾ ਹੈਗਾ ਕਿਸੇ ਗੈਂਗ ਦੇ ਨਾਲ ਰਿਲੇਟਡ ਤਾਂ ਨਹੀਂ ਹੈ। ਪਰ ਜ਼ਰੂਰੀ ਨਹੀਂ ਹੁੰਦਾ ਕਿ ਹਰ ਇੱਕ ਬੰਦਾ ਜਿਹੜਾ ਹੈਗਾ ਇੱਦਾਂ ਦਾ ਹੀ ਹੋਵੇ। ਕਈ ਵਾਰ ਇੱਦਾਂ ਹੁੰਦਾ ਵਾ ਕਿ ਕਰਨ ਵਾਲਾ ਕੋਈ ਹੁੰਦਾ ਅਤੇ ਭਰਦਾ ਜੀ ਕੋਈ ਹੁੰਦਾ ਵਾ। ਉਹ ਜਿਹੜਾ ਹੈਗਾ ਜਦੋਂ ਸਾਡੇ ਕੋਲ ਉਹਦੀ ਫੇਰ ਕੋਰਟ ਜਿਹੜੀ ਹੈਗੀ ਆ ਪ੍ਰੋਸੀਡਿੰਗ ਲਈ ਉਹਦੀ ਜਿਹੜੀ ਕੇਸ ਮੁਕੱਦਮੇ ਦੀ ਸਾਡੇ ਕੋਲ ਫਾਈਲ ਆਊਗੀ, ਉਹ ਅਸੀਂ ਉਹਨੂੰ ਪੜ੍ਹਾਂਗੇ। ਉਹ ਤੋਂ ਪੜ੍ਹਨ ਤੋਂ ਬਾਅਦ ਸਾਨੂੰ ਕਲੀਅਰ ਹੋ ਜਾਏਗਾ ਕਿ ਇਹਦਾ ਜਿਹੜਾ ਹੈਗਾ ਐਕਚੁਅਲੀ ਇਹਦਾ ਜਿਹੜਾ ਰੋਲ ਕੀ ਹੈਗਾ ਇਹਦਾ ਇਸ ਮੁਕੱਦਮੇ ਦੇ ਵਿੱਚ।
ਅਜੇ ਜੀ, ਮੈਂ ਇਹਦੇ 'ਤੇ ਇੱਕ ਗੱਲ ਕਰਨੀ ਚਾਹੁੰਦਾ ਵੀ ਜਦੋਂ ਕੋਈ undertrial, ਜਦੋਂ ਕਿਸੇ 'ਤੇ ਉਹਨੂੰ ਭੇਜਿਆ ਜਾਂਦਾ ਜੁਡੀਸ਼ੀਅਲ ਕਸਟਡੀ ਦੇ ਵਿੱਚ, FIR ਹੁੰਦੀ ਹੈ, ਤੇ ਉਹਨੂੰ ਦੋਸ਼ੀ ਨਹੀਂ ਮੰਨਿਆ ਜਾ ਸਕਦਾ ਜਿੰਨਾ ਚਿਰ ਓਪਨ ਕੋਰਟ ਦੇ ਵਿੱਚ ਉਹਨੂੰ ਸਜ਼ਾ ਨਹੀਂ ਸੁਣਾਈ ਜਾਂਦੀ। ਸਾਡਾ ਸੰਵਿਧਾਨ ਆ, ਸਾਡਾ ਕਾਨੂੰਨ ਆ ਵੀ ਜਿੰਨਾ ਚਿਰ ਸਜ਼ਾ ਨਹੀਂ ਸੁਣਾਈ ਜਾਂਦੀ, ਉਹ ਇਨੋਸੈਂਟ ਹੀ ਆ। ਸਜ਼ਾ ਸੁਣਾਉਣ ਤੋਂ ਬਾਅਦ, ਵੈਸੇ ਤਾਂ ਸਾਡਾ ਇਹੋ ਜਿਹਾ ਸਿਸਟਮ ਹੈ ਵੀ ਜੇ ਇੱਥੋਂ ਸਜ਼ਾ ਸੁਣਾਈ ਜਾਂਦੀ ਹੈ ਲੋਅਰ ਕੋਰਟ ਤੋਂ, ਫਿਰ ਸੈਸ਼ਨ ਕੋਰਟ 'ਚ ਅਪੀਲ ਲੱਗ ਜਾਂਦੀ ਹੈ, ਫਿਰ ਹਾਈ ਕੋਰਟ ਲੱਗ ਜਾਂਦੀ ਹੈ, ਜੇ ਉੱਥੋਂ ਰਹਿ ਜਾਏ ਫਿਰ ਸੁਪਰੀਮ ਕੋਰਟ ਤੱਕ ਜਾਂਦਾ, ਜਿਵੇਂ ਰਾਸ਼ਟਰਪਤੀ ਤੱਕ ਅਪੀਲਾਂ ਹੁੰਦੀਆਂ ਨੇ, ਆਪਾਂ ਦੇਖਿਆ। ਪਰ ਪਹਿਲੀ ਸਟੇਜ ਦੇ ਉੱਤੇ ਜਿੰਨਾ ਚਿਰ ਉਹਨੂੰ ਸਜ਼ਾ ਨਹੀਂ ਹੁੰਦੀ, ਉਹ ਇਨੋਸੈਂਟ ਹੀ ਮੰਨਿਆ ਜਾਂਦਾ, ਕਿਉਂਕਿ ਸਾਡਾ ਪ੍ਰੋਸੀਜਰ ਇਹੋ ਜਿਹਾ। ਅਸੀਂ ਇਹੋ ਜਿਹੇ ਦੇਖੇ ਕੇਸ ਜਿਨ੍ਹਾਂ ਦੇ ਵਿੱਚ ਕਤਲ ਕੇਸ ਦੇ ਵਿੱਚ ਛੇ ਛੇ ਬੰਦੇ ਉਮਰ ਕੈਦ ਕੱਟ ਕੇ ਆਏ ਅਤੇ ਬਾਅਦ 'ਚ ਪਤਾ ਲੱਗਾ ਵੀ ਜਿਹੜਾ ਬੰਦਾ ਮਰਿਆ ਉਹ ਤਾਂ ਹੈ ਹੀ ਨਹੀਂ, ਉਹ ਲਾਸ਼ ਹੀ ਹੋਰ ਕਿਸੇ ਦੀ ਆ। ਅਸੀਂ ਉਹਨਾਂ ਦੇ ਕੇਸ ਫਾਈਟ ਕੀਤੇ ਆ। ਪਿੰਡ ਟੱਲੇਵਾਲ ਦਾ ਸੀ, ਮੈਂ ਡਿਟੇਲ 'ਚ ਨਹੀਂ ਦੱਸਣਾ ਚਾਹੁੰਦਾ ਕਿਉਂਕਿ ਆਲਰੇਡੀ ਬੜਾ ਕੁਛ ਹੋ ਗਿਆ। ਪਰ ਇਸ ਕਰਕੇ ਜਿਹੜਾ ਜ਼ਮਾਨਤ ਦੀ ਗੱਲ ਹੈ, ਉਹ ਇੱਕ ਰਾਈਟ ਆ, ਹਰ ਇੱਕ ਦਾ ਰਾਈਟ ਆ, ਉਹ ਉਹਨੂੰ ਮਿਲਣਾ ਚਾਹੀਦਾ। ਉਹਦੇ ਕਰਕੇ ਅਸੀਂ ਸੋਚਿਆ ਵੀ ਜੇ ਉਹ ਅਵੇਲ ਨਹੀਂ ਕਰ ਸਕਦੇ ਤਾਂ ਸਾਡੇ ਯੰਗ ਨੇ Parminder Singh kuki, ਇਹ ਫਾਈਟ ਕਰ ਸਕਦੇ, ਉਹਨਾਂ ਦੇ ਕੇਸ ਕਰਨਗੇ।
ਕਿਹੜੇ ਕਿਹੜੇ ਕੇਸ ਜਿਹੜੇ ਹੈਗੇ ਸੰਸਥਾ ਦੇ ਕੋਲ, ਇਨਫੈਕਟ ਇਹ ਇੰਟਰਵਿਊ ਸੁਣਨ ਤੋਂ ਬਾਅਦ ਕੇਸ ਆਉਣਗੇ, ਉਹਨਾਂ ਦੇ ਵਿੱਚੋਂ ਕੁਝ ਕੇਸ ਛਾਂਟੀ ਹੋਣਗੇ, ਕਿਉਂਕਿ ਅਲੱਗ-ਅਲੱਗ ਤਰ੍ਹਾਂ ਦੇ ਕੇਸ ਹੁੰਦੇ ਨੇ, ਬਹੁਤ ਹੀ ਅਲੱਗ-ਅਲੱਗ ਐਕਟਸ ਲੱਗੇ ਹੁੰਦੇ ਨੇ। ਕਿਹੜੇ ਕਿਹੜੇ ਕੇਸ ਹੋਣਗੇ? ਕੁੱਕੀ ਸਾਹਿਬ, ਤੁਸੀਂ ਇਹਦੇ ਵਾਸਤੇ ਮਾੜਾ ਜਿਹਾ ਡਿਟੇਲ 'ਚ ਦੱਸ ਦਿਓ।
ਦੇਖੋ ਜੀ, IP section ਦੇ ਵਿੱਚ ਕਈ ਕੇਸ ਜਿਹੜੇ ਹੁੰਦੇ ਨੇ ਕਿ ਜਿਨ੍ਹਾਂ ਵਿੱਚ ਸਜ਼ਾਵਾਂ ਬਹੁਤ ਘੱਟ ਹੁੰਦੀਆਂ ਨੇ। ਕਈ ਸੈਕਸ਼ਨ ਇੱਦਾਂ ਦੇ ਹੁੰਦੇ ਨੇ ਕਿ ਜਿਹਦੇ ਵਿੱਚ ਕਿ ਜਿਹੜੀ ਹੈਗੀ ਆ ਹਾਈ ਕੋਰਟ ਤੱਕ ਵੀ ਜ਼ਮਾਨਤ ਜਿਹੜੀ ਹੈਗੀ ਨਹੀਂ ਮਿਲਦੀ ਹੈਗੀ। ਅਸੀਂ ਉਹ ਸੈਕਸ਼ਨ ਦੇ ਹਿਸਾਬ ਨਾਲ ਦੇਖਾਂਗੇ ਕਿ ਇਹ ਜਿਹੜਾ ਹੈਗਾ ਇਹਨੂੰ ਬੇਲ ਜਿਹੜੀ ਹੈਗੀ ਇਹਦੀ ਕਿੱਥੋਂ ਹੋਣੀ ਚਾਹੀਦੀ ਆ, ਕਿ ਇਹ ਕਿੰਨੇ ਸਮੇਂ ਦੇ ਵਿੱਚ ਇਹ ਕਸਟਡੀ ਦੇ ਵਿੱਚ ਬੈਠਾ ਹੈਗਾ ਵਾ, ਅਤੇ ਉਹ ਸਾਰਾ ਹੀ ਕੁਛ ਜਿਹੜਾ ਉਹਦਾ ਟਰਾਇਲ ਦੇ ਕੇ ਹੀ ਅਜੇ ਸਾਹਿਬ ਉਹਦੇ ਵਿੱਚ ਜਿਹੜਾ ਹੈਗਾ ਫਾਈਨਲ ਕਰ ਸਕਦੇ ਹਾਂ ਅਸੀਂ ਜੀ।
ਤੇ ਸਤਨਾਮ ਜੀ, ਜੇ ਇਨਫੈਕਟ ਮੰਨ ਲਓ ਇਹ ਇੰਟਰਵਿਊ ਸੁਣਨ ਤੋਂ ਬਾਅਦ ਕਿ ਕੇਸ ਆਉਂਦਾ ਹੈਗਾ ਔਰ ਕਿਸ ਤਰੀਕੇ ਦੇ ਨਾਲ ਉਹ ਤੁਹਾਨੂੰ ਡੀਲ ਕਰੇਗਾ, ਕੋਈ ਕੰਟੈਕਟ ਨੰਬਰ ਵਗੈਰਾ ਤੁਸੀਂ ਡਿਸਪਲੇ ਕਰੋਗੇ?
ਹਾਂ, ਬਿਲਕੁਲ, ਅਸੀਂ ਕੰਟੈਕਟ ਨੰਬਰ ਜਿਹੜਾ ਡਿਸਪਲੇ ਕਰਾਂਗੇ ਅਤੇ ਉਹ ਜੇ ਕੋਈ ਮਤਲਬ ਜਾਇਜ਼ ਜਿਹੜਾ ਵੀ ਵਾਕਿਆ ਹੀ ਵਕੀਲ ਨਹੀਂ ਕਰ ਸਕਦਾ, ਗਰੀਬ ਆ, ਹੈ ਨਾ, ਮਤਲਬ ਅਤੇ ਥੋੜ੍ਹੇ ਸਮੇਂ, ਕਿਉਂਕਿ ਜਦੋਂ ਉਹ ਕੋਰਟ ਦੇ ਵਿੱਚ ਆਉਣਾ ਸ਼ੁਰੂ ਹੋ ਜੂ, ਅਪੀਅਰੈਂਸ ਉਹਦੀ ਮਤਲਬ ਹੋਣੀ ਸ਼ੁਰੂ ਹੋ ਜੂ, ਫਿਰ ਤਾਂ ਲੀਗਲ ਏਡ ਵੀ ਲੈ ਸਕਦਾ। ਉਹਦੇ ਅਸੀਂ ਫਾਲੋਅਪ ਕਰਾਂਗੇ। ਮੈਂ ਇਹਨਾਂ ਨੂੰ ਈਵਨ ਇਹ ਵੀ ਕਹਾਂਗੇ ਵੀ ਉਹਦੇ ਕੇਸ ਦਾ ਵੀ ਫਾਲੋਅਪ ਕਰ, ਜ਼ਮਾਨਤਾਂ ਦੇ ਨਾਲ ਕੇਸ ਦਾ ਵੀ ਫਾਲੋਅਪ ਕਰਨ, ਕਿਉਂਕਿ ਪਤਾ ਕੀ ਇਹਦੇ ਵਿੱਚ ਬੜੀ ਇੱਕ ਸੀਰੀਅਸ ਸੋਚਣ ਦੀ ਗੱਲ ਆ। ਮੈਂ ਤਾਂ ਕਹਿੰਦਾ ਵੀ ਜਿਹੜੇ undertrial ਨੇ ਜੇਲ੍ਹਾਂ ਦੇ ਵਿੱਚ, ਉਹਨਾਂ ਨੂੰ ਆਪਣੇ ਬਿਜ਼ਨਸ ਕਰਨ ਦੀ ਇਜਾਜ਼ਤ ਵੀ ਦੇ ਦੇਣੀ ਚਾਹੀਦੀ ਵੀ ਤੁਸੀਂ ਕਰੋ। ਪੰਜਾਬ ਸਰਕਾਰ ਨੂੰ ਚਾਹੀਦਾ ਤੁਸੀਂ ਵੀ ਆਪਣਾ ਜਿਹੜਾ ਵੀ ਕੰਮ ਕਰ ਰਿਹਾ ਉਹ ਜੇਲ੍ਹ 'ਚ ਬਹਿ ਕੇ ਕਰ ਸਕਣ, ਘਰ ਦਾ ਉਹਨਾਂ ਦਾ ਕੰਮ ਨਾ ਖਰਾਬ ਹੋਵੇ। ਮੈਂ ਕਿਉਂ ਕਹਿ ਰਿਹਾ ਵੀ ਜੇ ਸਾਡੇ ਕੇਜਰੀਵਾਲ ਸਾਹਿਬ ਜਿਹੜੇ ਮੁੱਖ ਮੰਤਰੀ ਆ, ਸਰਕਾਰ ਜੇਲ੍ਹ 'ਚੋਂ ਚਲਾ ਸਕਦੇ, ਤੇ ਆਪਾਂ ਮਾੜੇ ਮੋਟੇ ਕੰਮ ਇਹਨਾਂ ਨੂੰ ਕਿਉਂ ਰੋਕੇ ਪਏ ਆ? ਕਿਉਂ ਉਹਨਾਂ ਦਿੱਤਾ ਪਿਆ ਮਾੜੇ ਮੋਟੇ ਕੰਮ ਜਿਹੜੇ ਉਹ ਬੰਦ ਬੰਦ ਹੋ ਜਾਂਦੇ ਇਹਨਾਂ ਦੇ?
ਉਹਦੇ ਵਿੱਚ ਤਾਂ ਦੇਖੋ ਸਰਕਾਰ ਚਲਾ ਰਹੇ ਨੇ, ਉਹ ਵੀ ਇੱਕ ਤਰੀਕੇ ਦਾ ਹਲੇ ਇਲਜ਼ਾਮ ਉਹਨਾਂ ਦੇ ਉੱਤੇ ਸਿਰਫ ਚੱਲ ਰਿਹਾ ਹੈਗਾ, ਸਾਬਿਤ ਨਹੀਂ ਹੋਇਆ, undertrial ਹੀ ਹੈਗਾ। ਆਪਾਂ ਕੰਮ ਕਾਰੋਬਾਰ, ਕਿਉਂਕਿ ਕਈ ਕੇਸ ਇਸ ਤਰ੍ਹਾਂ ਦੇ ਹੁੰਦੇ, ਚੋਰੀ ਚਕਾਰੀ ਦੇ ਵੀ ਹੁੰਦੇ ਆ, ਆਪਾਂ ਬੜਾਵਾ ਤਾਂ ਨਹੀਂ ਦੇ ਸਕਦੇ ਵੀ ਚੋਰੀ ਚਕਾਰੀ ਵੀ ਤੁਸੀਂ ਜਿਹੜਾ ਕਰ ਰਹੇ ਸੀ ਬਾਹਰੋਂ ਬਾਹਰ ਕਰਾ ਲਓ। ਇਹਨਾਂ ਚੀਜ਼ਾਂ ਨੂੰ ਬੜਾ ਧਿਆਨ 'ਚ ਰੱਖਣਾ ਪੈਣਾ ਤੁਹਾਨੂੰ।
ਮੈਂ ਪਹਿਲਾਂ ਗੱਲ ਕੀਤੀ, ਜਿਹੜਾ undertrial ਆ, ਕੋਈ ਵੀ ਆ, ਭਾਵੇਂ ਉੱਤੇ ਕਤਲ ਦਾ ਕੇਸ ਆ, ਭਾਵੇਂ ਡਾਕੇ ਦਾ ਕੇਸ ਆ, ਭਾਵੇਂ ਉੱਤੇ ਮਤਲਬ ਰਿਸ਼ਵਤ ਦਾ ਕੇਸ ਆ, ਕੋਈ ਵੀ ਕ੍ਰਾਈਮ ਹੈਗਾ, ਜਿੰਨਾ ਚਿਰ ਉਹਨੂੰ ਓਪਨ ਕੋਰਟ ਦੇ ਵਿੱਚ ਸਜ਼ਾ ਨਹੀਂ ਹੁੰਦੀ, ਉਹ ਸਾਰੇ ਇੱਕੋ ਜਿਹੇ ਹੀ ਆ। ਭਾਵੇਂ ਕੇਜਰੀਵਾਲ ਸਾਹਿਬ ਹੈ ਅਤੇ ਭਾਵੇਂ ਕੋਈ ਕਿਸੇ 'ਤੇ ਚੋਰੀ ਦਾ ਕੇਸ ਹੋਇਆ। ਆਪਾਂ ਡਿਫਾਈਨ ਜ਼ਰੂਰ ਸਮਾਜ ਦੇ ਵਿੱਚ ਕਰਦੇ ਹਾਂ, ਆਪਾਂ ਤਾਂ ਹੀਰੋ ਕਵਾਂਗੇ ਜਿਹੜੇ ਕਰਪਸ਼ਨ ਕੇਸ ਦੇ ਵਿੱਚ ਜਾਂਦੇ ਆ, ਉਹਨਾਂ ਦੀਆਂ ਪਾਰਟੀਆਂ ਵਾਸਤੇ ਉਹ ਹੀਰੋ ਨੇ, ਜਾਂ ਜਿਹੜਾ ਕੋਈ ਰੇਪ ਕੇਸ 'ਚ ਗਿਆ ਵਾ, ਜਿੱਦਾਂ ਲੰਗਾਹ ਸਾਹਿਬ ਸੀ, ਉਹ ਵੀ ਹੀਰੋ ਨੇ। ਮਤਲਬ ਮੈਂ ਤਾਂ ਵੇਖ ਕੇ ਹੈਰਾਨ ਹੋ ਜਾਂਦਾ ਵੀ ਇੱਕ ਪਾਸੇ ਰੇਪ ਕੇਸ ਹੋਇਆ ਹੁੰਦਾ, ਦੂਜੇ ਪਾਸੇ ਕਈ ਆ ਸੰਤ ਜਿਹੜੇ ਆ ਉਹਨਾਂ ਦੀ ਕਿੰਨੀ ਮਾਨਤਾ ਹੁੰਦੀ, ਬਾਅਦ ਦੇ ਵਿੱਚ ਵੀ ਈਵਨ ਜੇਲ੍ਹਾਂ 'ਚ ਬੈਠੇ ਆ, ਬਾਹਰ ਕਿੰਨੀ ਲਾਲਾ ਲਾਲਾ ਕਰਦੇ ਅਤੇ ਉਹਨਾਂ ਦੇ ਜਿਹੜੇ ਫਾਲੋਅਰ ਆ। ਸਾਡੇ ਸਮਾਜ ਦੇ ਵਿੱਚ ਤਾਂ ਜਿਹੜੇ ਕਰਪਸ਼ਨ ਵਾਲੇ ਆ ਉਹਨਾਂ ਦੇ ਹੱਕ 'ਚ ਨਾਅਰੇ ਲੱਗਦੇ ਆ ਵੀ ਤੇਰੀ ਸੋਚ 'ਤੇ ਅਸੀਂ ਪਹਿਰਾ ਦਿਆਂਗੇ ਠੋਕ ਕੇ, ਰੇਪਿਸਟ ਜਿਹੜਾ ਉਹਦੇ ਮਤਲਬ ਨਾਅਰੇ ਲੱਗਦੇ ਆ।
ਤੇ ਹੁਣ ਮੇਰਾ ਲਾਸਟ ਸਵਾਲ ਇਹੀ ਹੈਗਾ, ਜਿਹੜੇ ਲੋਕ ਤੁਹਾਨੂੰ ਦੇਖ ਰਹੇ ਨੇ, ਤਰ੍ਹਾਂ ਤਰ੍ਹਾਂ ਦੇ ਲੋਕ ਤੁਹਾਨੂੰ ਦੇਖਣਗੇ ਔਰ ਮਨ 'ਚ ਵਿਚਾਰ ਵੀ ਬਣਾਉਣਗੇ। ਕਈ ਵਾਰੀ ਹੁੰਦਾ ਕੁਝ ਕੇਸ ਇਸ ਤਰ੍ਹਾਂ ਦੇ ਹੁੰਦੇ ਨੇ ਜਿਹੜੇ ਸਾਹਮਣੇ ਨਹੀਂ ਆ ਸਕਦੇ, ਬੈਕ ਫੁੱਟ 'ਤੇ ਰਹਿ ਕੇ ਹੀ ਉਹ ਡੀਲ ਕਰਨਾ ਚਾਹੁੰਦੇ ਨੇ ਤੁਹਾਡੇ ਨਾਲ। ਕਿਸ ਤਰ੍ਹਾਂ ਕਰੋਗੇ ਤੁਸੀਂ, ਕਿਸ ਤਰ੍ਹਾਂ ਉਹਨਾਂ ਨੂੰ ਹੈਂਡਲ ਕਰੋਗੇ? ਕਿਉਂਕਿ ਕਈ ਕੇਸ ਇਸ ਤਰ੍ਹਾਂ ਦੇ ਸਮਝ ਤੋਂ ਬਾਹਰ ਵੀ ਹੁੰਦੇ ਨੇ।
ਦੇਖੋ, ਜਿਹੜਾ ਕੇਸ ਆਊਗਾ ਸਾਡੇ ਕੋਲ, ਉਹ ਤੇ ਨੈਚੁਰਲ ਬੈਕਵਰਡ ਤੇ ਹੋ ਕੇ ਹੋਣਾ ਨਹੀਂ ਹੋਣਾ, ਤੇ ਆ ਵੀ ਵਕੀਲ ਨੂੰ ਆ ਕੇ ਤੇ ਮਤਲਬ ਪਾਵਰ ਆਫ ਅਟਾਰਨੀ ਤੇ ਉਹਨੂੰ ਸਾਈਨ ਕਰਨੀ ਪਊਗੀ ਨਾ, ਉਹਨਾਂ ਨੂੰ ਕਰਾ ਕੇ ਜੇਲ੍ਹ 'ਚੋਂ ਦੇਣੀ ਪਊਗੀ, ਫੇਰ ਹੀ ਇਹ ਜ਼ਮਾਨਤ ਉਹਦੀ ਲਾ ਸਕਣਗੇ ਨਾ, ਜਾਂ ਉਹ ਕੋਈ ਪ੍ਰੋਸੀਜਰ ਤੇ ਕੋਈ ਅਡੋਪਟ ਕਰਨਾ ਪਊਗਾ। ਮੈਂ ਨਾ ਹੁਣ ਆਪਾਂ undertrial ਦੀ ਜ਼ਮਾਨਤ ਦੀ ਗੱਲ ਕਰਦੇ ਸੀ, ਮੈਂ ਤੇ ਕਿਉਂਕਿ ਕੁਛ ਦਿਨਾਂ ਤੋਂ ਮੈਂ ਚੀਜ਼ਾਂ ਦੇਖ ਰਿਹਾ ਨਾ ਜੇਲ੍ਹਾਂ ਦੇ ਵਿੱਚ ਜਾਂ ਆਮ ਲੋਕਾਂ ਦੀਆਂ, ਜਿਹੜੇ ਲੀਡਰ ਨੇ ਇਹਨਾਂ ਦੀਆਂ ਸਟੇਟਮੈਂਟ, ਬੜਾ ਹੈਰਾਨ ਹੁੰਦਾ। ਮੈਂ ਤਾਂ ਕਹਿੰਦਾ ਵੀ ਜਿਹੜੀ ਪੰਜਾਬ ਆ, ਆਪਣੇ ਮੁੱਖ ਮੰਤਰੀ ਸਾਹਿਬ, ਹੋਮ ਡਿਪਾਰਟਮੈਂਟ ਉਹਨਾਂ ਦੇ ਕੋਲ ਆ, ਇਹਨਾਂ ਨੂੰ ਜੇਲ੍ਹਾਂ ਦੇ ਵਿੱਚ VIP cell ਵੀ ਬਣਾ ਲੈਣੇ ਚਾਹੀਦੇ, ਕਿਉਂਕਿ ਸਾਡੇ ਇੱਥੇ ਪੰਜਾਬ ਦੇ ਵਿੱਚ MLA, ਮੰਤਰੀ ਸਾਬਕਾ ਜਾਂ ਜਿਹੜੇ ਮਤਲਬ ਉਹ ਜਾਂਦੇ ਰਹਿੰਦੇ ਜੇਲ੍ਹਾਂ ਦੇ ਵਿੱਚ, ਉਹ ਬੜੀ ਔਖਿਆਈ ਆਉਂਦੀ, ਬਾਅਦ 'ਚ ਆਂਹਦੇ ਸਾਡੇ ਹਿਊਮਨ ਰਾਈਟਸ ਦੀ ਬੜੀ ਵਾਇਲੇਸ਼ਨ ਹੁੰਦੀ ਹੈ। ਮੈਂ ਇਹ ਇਸ ਕਰਕੇ ਕਰ ਰਿਹਾ ਵੀ ਸਾਡੇ ਮੁੱਖ ਮੰਤਰੀ ਸਾਹਿਬ ਮੰਗ ਕਰਦੇ ਆ ਵੀ ਸਾਡੇ ਕੇਜਰੀਵਾਲ ਸਾਹਿਬ ਨੂੰ ਉੱਥੇ ਸਹੂਲਤਾਂ ਨਹੀਂ ਮਿਲ ਰਹੀਆਂ। ਜੇ ਉਹਨਾਂ ਨੂੰ ਅਸੀਂ ਸਹੂਲਤਾਂ ਇਹ ਕਹਿੰਦੇ ਨਹੀਂ ਮਿਲ ਰਹੀਆਂ, ਤੇ ਹੁਣ ਇਹਨਾਂ ਨੂੰ ਦੱਸਣਾ ਚਾਹੀਦਾ, ਮਜੀਠੀਆ ਸਾਹਿਬ ਹੋ ਗਏ, ਆਪਣੇ ਸਿੱਧੂ ਸਾਹਿਬ ਜਿਹੜੇ ਜੇਲ੍ਹ 'ਚ ਰਹੇ ਆ, ਜਾਂ ਮਤਲਬ ਧਰਮਸੋਤ ਤੇ ਜਾਂ ਹੋਰ ਕਈ ਜਿਹੜੇ ਆ, ਉਹਨਾਂ ਨੂੰ ਕਿੰਨੀਆਂ ਕੁ ਸਹੂਲਤਾਂ ਇੱਥੇ ਦਿੱਤੀਆਂ? ਜਾਂ ਤਾਂ ਪਹਿਲੇ ਇੱਥੇ ਤੁਸੀਂ ਸਹੂਲਤਾਂ ਦਿਓ। ਜਿੱਦਾਂ ਇੱਕ ਕਹਾਵਤ ਹੈ ਵੀ ਬਾਬਾ ਪਹਿਲਾਂ ਆਪ ਗੁੜ ਖਾਣਾ ਛੱਡੇ, ਮੁੜ ਕੇ ਫਿਰ ਦੂਜਿਆਂ ਨੂੰ ਕਹੇ ਵੀ ਤੂੰ ਗੁੜ ਨਾ ਖਾਓ, ਵੀ ਗੁੜ ਨਾਲ ਬਿਮਾਰੀਆਂ ਹੁੰਦੀਆਂ। ਮਤਲਬ ਦੂਜਿਆਂ ਵਾਸਤੇ ਅਸੀਂ ਜਿਹੜੇ ਮਤਲਬ ਫੇਰ ਹੀ ਮੰਗ ਸਕਦੇ ਹਾਂ ਨਾ ਸਹੂਲਤ, ਜੇ ਆਪਾਂ ਆਪ ਉਹਦੇ 'ਤੇ।
ਕਿਸ ਤਰ੍ਹਾਂ ਕਰੋਗੇ kuki ਸਾਹਿਬ ਤੁਸੀਂ? ਕੇਸ ਤੁਹਾਡੇ ਕੋਲ ਆਉਣ, ਜੈਨੂਅਨ ਹੋਣ ਕੇਸ, ਅਸੀਂ ਵੀ ਇਹੀ ਚਾਹੁੰਦੇ ਹਾਂ ਵੀ ਜੈਨੂਅਨ ਕੇਸ ਆਉਣ, ਤੇ ਲੋਕਾਂ ਨੂੰ ਕੋਈ ਤੁਹਾਡਾ ਮੈਸੇਜ, ਕੋਈ ਖਾਸ ਮੈਸੇਜ?
ਕਿਉਂਕਿ ਲੋਕਾਂ ਨੂੰ ਮੇਰਾ ਖਾਸ ਮੈਸੇਜ ਇਹ ਆ ਕਿ ਮੈਂ ਸਿਰਫ ਉਹੀ ਜੈਨੂਅਨ ਕੇਸ ਜਿਹੜੇ ਹੈਗੇ ਫੜਾਂਗਾ, ਉਹਨਾਂ ਹੀ ਲੋਕਾਂ ਦੀਆਂ ਜ਼ਮਾਨਤਾਂ ਜਿਹੜੀਆਂ ਮਾਨਯੋਗ ਅਦਾਲਤਾਂ ਵਿੱਚ ਦਾਇਰ ਕਰਾਂਗਾ ਕਿ ਜਿਹੜੇ ਬਿਲਕੁਲ ਹੀ ਜੈਨੂਅਨ ਹੈਗੇ ਨੇ, ਜਿਨ੍ਹਾਂ ਕੋਲ ਵਾਕਈ ਹੀ ਜਿਹੜਾ ਹੈਗਾ ਵਾ ਸੋਰਸ ਇਨਕਮ ਦੇ ਹੈ ਨਹੀਂ ਗੇ, ਪੈਸੇ ਨਹੀਂ ਭਰ ਸਕਦੇ ਹੈਗੇ। ਮੈਂ ਉਹਨਾਂ ਦੀ ਜਿਹੜੀ ਹੈਗੀ ਲੋਕਾਂ ਦੀ ਜਿਹੜਾ ਹੈਗਾ ਵਾ, ਜਿੰਨਾ ਮੇਰੇ ਤੋਂ ਹੋ ਗਿਆ ਕਰ ਸਕਦਾ ਵਾਂ, ਮੈਂ ਕਰੂੰਗਾ ਉਹਨਾਂ ਲੋਕਾਂ ਲਈ। ਪਰ ਜੇ ਮੈਨੂੰ ਪਾਇਆ ਗਿਆ ਕਿ ਇਹ ਲੋਕ ਜਿਹੜੇ ਹੈਗੇ ਚੀਟ ਕਰਕੇ ਜਾਂ ਮੰਨ ਲਓ ਕੋਈ ਧੋਖਾ ਕਰਕੇ ਮੇਰੇ ਕੋਲ ਆ ਰਹੇ ਨੇ, ਠੀਕ ਹੈ ਜੀ, ਮੈਨੂੰ ਮਹਿਸੂਸ ਹੁੰਦਾ ਹੋਇਆ, ਤੇ ਮੈਂ ਉਹਨਾਂ ਲੋਕਾਂ ਦੀ ਬਿਲਕੁਲ ਮਦਦ ਨਹੀਂ ਕਰਾਂਗਾ, ਕਿਉਂਕਿ ਇਹ ਫਿਰ ਉਹ ਮੇਰੀ ਜਿਹੜੀ ਹੈਗੀ ਇੱਕ ਇਨਸਾਨੀਅਤ ਦੇ ਨਾਤੇ ਡਿਊਟੀ ਨਹੀਂ ਬਣਦੀ ਹੈਗੀ ਕਿ ਮੈਂ ਕਿਸੇ ਵੀ ਜਿਹੜਾ ਹੈਗਾ ਵਾ ਧੋਖੇ ਵਾਲੇ ਬੰਦੇ ਨਾਲ ਜਾਂ ਕਿਸੇ ਵੀ ਜਿਹੜਾ ਮੰਨ ਲਓ ਕਿ ਕ੍ਰਿਮੀਨਲ ਆ ਪੱਕਾ ਹੈ ਨਾ, ਅਤੇ ਉਹਦੀ ਮੈਂ ਜਿਹੜਾ ਹੈਗਾ ਨਹੀਂ ਮਦਦ ਕਰਾਂਗਾ। ਮੈਂ ਸਿਰਫ ਜਿਹੜੇ ਜੈਨੂਅਨ ਲੋਕ ਹੈਗੇ ਨੇ, ਜਿਹੜੇ ਵਾਕਈ ਹੀ ਮਜਬੂਰ ਨੇ ਕਿ ਅੰਦਰ ਜੇਲ੍ਹਾਂ ਵਿੱਚ ਬੈਠੇ ਆ, ਪੈਸੇ ਨਹੀਂ ਖਰਚ ਸਕਦੇ, ਪਿੱਛੋਂ ਪਰਿਵਾਰ ਗਰੀਬ ਹੈਗੇ ਨੇ, ਨਹੀਂ ਮਦਦ ਕਰ ਸਕਦੇ, ਮੈਂ ਉਹਨਾਂ ਲੋਕਾਂ ਦੀ ਬਿਲਕੁਲ ਚੜ੍ਹ ਵੱਧ ਕੇ ਮਦਦ ਕਰਾਂਗਾ ਜੀ।
ਸੋ ਇਹ ਜਿਹੜੀ ਟੀਮ ਹੈਗੀ ਹੈ, ਉਹਨਾਂ ਲੋਕਾਂ ਦੀ ਮਦਦ ਕਰੇਗੀ ਜਿਨ੍ਹਾਂ ਦੇ ਕੇਸ ਆਲਰੇਡੀ ਚੱਲ ਰਹੇ ਨੇ, undertrial ਨੇ ਕੋਰਟਾਂ ਦੇ ਵਿੱਚ ਔਰ ਜੇਲ੍ਹ 'ਚ ਬੰਦ ਨੇ। ਕਿਸੇ ਨਾ ਕਿਸੇ ਕਾਰਨ ਉਹ ਜ਼ਮਾਨਤਾਂ ਨਹੀਂ ਲਾ ਸਕਦੇ ਨੇ, ਕੋਈ ਪ੍ਰੋਬਲਮ ਚੱਲ ਰਹੀ ਉਹਨਾਂ ਦੇ, ਫੰਡਿੰਗ ਦੀ ਪ੍ਰੋਬਲਮ ਕੁਛ ਹੈ, ਤੇ ਉਹ ਉਹਨਾਂ ਕੇਸਾਂ ਨੂੰ ਇਹ ਫ੍ਰੀ ਹੈਂਡਲ ਕਰਨਗੇ। ਜੇ ਉਹਨਾਂ ਕੇਸਾਂ ਦੇ ਵਿੱਚ ਵੀ ਕੋਈ ਦੱਸਣ ਵੇਲੇ ਪੂਰੀ ਗੱਲ ਕਰੇ ਬਗੈਰ ਉਹਦੇ ਵਿੱਚ ਚੀਟ ਕਰਦਾ ਹੈਗਾ ਇਸ ਟੀਮ ਦੇ ਨਾਲ, ਤੇ ਉਸ ਕੇਸ ਨੂੰ ਉੱਥੇ ਹੀ ਛੋੜ ਦਿੱਤਾ ਜਾਏਗਾ। ਤੇ ਤੁਸੀਂ ਦੇਖਦੇ ਰਹੋ ਯੂਨੀਵਰਸਲ ਹਿਊਮਨ ਰਾਈਟਸ ਜਿਹੜਾ ਸੰਸਥਾ ਹੈਗੀ, ਉਹਦਾ ਚੈਨਲ ਹਿਊਮਨ ਰਾਈਟਸ ਬੁਲੇਟਿਨ, ਔਰ ਇਸ ਤਰ੍ਹਾਂ ਦੇ ਹੀ ਅੱਛੇ ਲੋਕਾਂ ਦੇ ਨਾਲ ਤੁਹਾਨੂੰ ਦੁਬਾਰਾ ਮਿਲਾਵਾਂਗੇ ਔਰ ਤੁਹਾਡੀ ਹੈਲਪ ਵਾਸਤੇ ਹਮੇਸ਼ਾ ਇਹ ਟੀਮ ਅੱਗੇ ਰਹੇਗੀ।